ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਰਿਸ਼ਤੇਦਾਰ ਦਾ ਗੋਲੀਆਂ ਮਾਰ ਕੇ ਕੀਤਾ ਕਤਲ, ਸੀਸੀਟੀਵੀ ਫੁਟੇਜ ਆਈ ਸਾਹਮਣੇ। ਕਤਲ ਪਿੱਛੇ ਦਾ ਆਇਆ ਵੱਡਾ ਕਾਰਨ, ਜਿਸ ਦੇ ਚੱਲਦੇ ਇਸ ਦਾ ਕਤਲ ਕਿਸ ਨੇ ਕੀਤਾ ਉਸ ਦਾ ਵੀ ਹੋਇਆ ਖੁਲਾਸਾ। ਦੱਸ ਦਈਏ ਕਿ ਬਟਾਲਾ ਤੋਂ ਇੱਕ ਸਨਸਨੀਖੇਜ਼ ਘਟਨਾ ਸਾਹਮਣੇ, ਜਿੱਥੇ ਕਾਦੀਆਂ ਰੋਡ ਤੇ ਬਦਮਾਸ਼ਾਂ ਨੇ ਦੋ ਲੋਕਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ, ਜਿਸ ਦੇ ਵਿੱਚ ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਂ ਹਰਜੀਤ ਕੌਰ ਵੀ ਸ਼ਾਮਲ ਹੈ। ਇਸ ਤੋਂ ਇਲਾਵਾ ਇੱਕ ਨੌਜਵਾਨ ਕਰਨਵੀਰ ਸਿੰਘ, ਜੋ ਘੁੰਮਣ ਕਲਾਂ ਦੇ ਪਿੰਡ ਭਿੱਖੋਵਾਲ ਦਾ ਰਹਿਣ ਵਾਲਾ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਵਿੱਚ ਜੁਟ ਗਈ ਹੈ। ਇਸ ਘਟਨਾ ਦਾ ਸੀਸੀਟੀਵੀ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਉਸ ਦੇ ਉੱਤੇ ਨਜ਼ਰ ਮਾਰਦੇ ਤੇ ਫਿਰ ਦੱਸਦੇ ਹਾਂ ਕਿ ਕਿਸ ਗਰੁੱਪ ਨੇ ਇਹ ਕਤਲ ਕੀਤਾ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਬਟਾਲਾ ਪੁਲਿਸ ਦੇ ਡੀਐਸਪੀ ਸਿਟੀ ਪਰਮਵੀਰ ਸਿੰਘ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ। ਡੀਐਸਪੀ ਪਰਮਵੀਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੋਲੀਬਾਰੀ ਦੀ ਘਟਨਾ ਦੀ ਜਾਣਕਾਰੀ ਮਿਲੀ, ਮੌਕੇ ਦੇ ਉੱਤੇ ਪਹੁੰਚੇ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਜਾਣਕਾਰੀ ਅ, ਜਾਂਚ ਜਿਹੜੀ ਕਿ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਨਾ ਕੋਈ ਪੌਣੇ ਕੁ ਸਾਢੇ ਕੁ ਨੌ ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਵੱਧ ਤੋਂ ਵੱਧ ਪੰਜ ਜਾਂ ਦਸ ਮਿੰਟ ਦੇ ਵਿੱਚ ਐਸਐਚਓ ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜਿਹੜੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ amritsar ਅਮਨਦੀਪ ਦੇ। ਉਸ ਤੋਂ ਬਾਅਦ ਉਹ ਜਿਹੜਾ ਹੁਣ ਉਹਦੇ ਅ, ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ ਉਹਦਾ ਨਾਂ ਆ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ, ਉਹਨਾਂ ਦੇ ਬਿਆਨ ਲਿਖੇ ਆ। ਉਹਦੇ ਤੇ ਅਨਨੋਨ ਬੰਦੇ ਤੇ ਅਸੀਂ ਪਰਚਾ ਦਿੱਤਾ, ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਆ, ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦਿਆਂਗੇ। ਅਸੀਂ ਐਫ ਆਈ ਆਰ ਦਰਜ ਕਰ ਲਈ ਹੈ, ਬਿਆਨ ਲਿਖ ਲਿਆ, ਅਸੀਂ ਹੁਣੇ ਐਫ ਆਈ ਆਰ ਦਰਜ ਕਰਕੇ ਅਗਲੀ।
ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ, ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਡੈਥ ਹੋ ਗਈ ਹੈ। ਦੂਜੀ ਜਿਹੜੇ ਲੇਡੀ ਆ, ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ।
ਹੁਣ ਡਾਕਟਰ ਇਹ ਕਨਫਰਮ ਕਰ ਰਹੇ ਸ਼ਾਇਦ ਡੈਡ ਡੈਡ ਹਾਊਸ ਬੋਡੀ ਆ ਗਈ ਹੈ।
ਹੋ ਸਕਦਾ ਕੈ ਹੁਣ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ। ਉੱਥੇ ਜਿਹੜੇ ਐਸ ਐਚ ਓ ਸਾਡੇ ਸਿਟੀ ਨਾਲ ਉਹ ਗਏ ਸੀ, ਮਗਰ ਉਹਨਾਂ ਨੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਵੀ ਅਸੀਂ ਲਿਆ ਕੇ ਇੱਥੇ ਡੈੱਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬਣਦੀ ਹੈ ਉਹ ਕਰਾਂਗੇ। ਐਫ ਆਈ ਆਰ ਅਸੀਂ ਤਿੰਨ ਸੌ ਦੋ ਅਨਨੋਨ ਦੇ ਵਿੱਚ ਦਰਜ ਰਜਿਸਟਰ ਕਰ।
ਸਰ, ਜਿਹੜੀ ਮਰਨ ਵਾਲੀ ਲੇਡੀ ਹੈ, ਉਹ ਦੱਸਿਆ ਜਾ ਰਿਹਾ ਜੱਗੂ ਭਗਵਾਨਪੁਰ ਦੀ ਮਦਰ ਹੈ।
ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ 'ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਬਾਰੇ। ਇੰਨਾ ਦੱਸਿਆ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ, ਵੀ ਮੇਰੀ ਸਾਲੇਹਾਰ ਲੱਗਦੀ ਹੈ, ਜਿਹੜਾ ਕ- ਪ੍ਰੇਮ ਹੈ ਜਿਹਨੇ ਮ- ਕਰਨਵੀਰ ਦੇ ਫਾਦਰ ਨੇ ਦੱਸਿਆ। ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਦਰ ਹੈ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ।
ਇਹ ਵੈਸੇ ਰਹਿਣ ਵਾਲੇ ਕਿੱਥੋਂ ਦੇ ਨੇ ਹਰਜੀਤ ਕੌਰ?
ਇਹ ਕਹਿ ਰਹੇ ਕਿ ਇਹ- ਇਹਦੇ ਜਿਹੜਾ ਕਾਦੀਆਂ ਚੁੰਗੀ ਹੈ, ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ, ਉੱਥੇ ਇਹਨਾਂ ਦਾ ਰੈਜ਼ੀਡੈਂਸ ਸੀ।
ਦੂਜੇ ਪਾਸੇ ਹੁਣ ਇੱਕ ਪੋਸਟ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚੱਲ ਰਹੀ ਹੈ ਇਸ ਕਤਲ ਨੂੰ ਲੈ ਕੇ, ਜਿਸ ਨੇ ਕਿ ਜ਼ਿੰਮੇਵਾਰੀ ਲਈ ਹੈ। ਦੱਸ ਦਈਏ ਕਿ ਗੈਂਗਸਟਰ ਡੋਨੀ ਬਰ, ਬਿੱਲਾ ਮੰਗਾ, ਪ੍ਰਭ ਦਾਸੂਵਾਲ ਅਤੇ ਕੌਸ਼ਲ ਚੌਧਰੀ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਕਿ ਸਾਰੇ ਜਿਹੜੇ ਇਹ ਅ, ਸਾਰੇ ਬੰਦੇ ਨੇ ਇਹ ਬੰਬੀਹਾ ਗੈਂਗ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਕਰਨਵੀਰ ਗੈਂਗਸਟਰ ਜੱਗੂ ਦਾ ਸਾਰਾ ਕੰਮ ਸੰਭਾਲਦਾ ਤੇ ਭਗੌੜੇ ਸਾਥੀਆਂ ਤੇ ਹਥਿਆਰਾਂ ਨੂੰ ਸੰਭਾਲਦਾ ਸੀ। ਆਪਣੇ ਭਰਾ ਗੋਰੇ ਵਰਿਆਰ ਨੂੰ ਮਾਰ ਕੇ ਬਦਲਾ ਲਿਆ। ਹਾਲਾਂਕਿ ਉਹ ਜਾਣਦਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਪਰ ਅੱਜ ਅਸੀਂ ਜਾਇਜ਼ ਮਾਰਿਆ। ਜੇਕਰ ਭਵਿੱਖ ਦੇ ਵਿੱਚ ਸਾਡਾ ਕੋਈ ਵੀ ਭਰਾ ਮਰ ਜਾਂਦਾ ਤਾਂ ਦੁੱਖ ਝੱਲਣ ਲਈ ਤਿਆਰ ਰਹੋ ਤੇ ਸਾਡੇ ਵਿਰੁੱਧ ਬੋਲਣ ਵਾਲੇ ਵੀ ਤਿਆਰ ਰਹਿਣ। ਤਾਂ ਦੱਸ ਦਈਏ ਕਿ ਪੋਸਟ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅ, ਬੰਬੀਹਾ ਗੈਂਗ ਦੇ ਜਿਹੜੇ ਬੰਦੇ ਨੇ ਉਹਨਾਂ ਦੇ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੋਈ, ਪਰ ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਇਹ ਪੋਸਟ ਕਾਫੀ ਵਾਇਰਲ ਹੋ ਰਹੀ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।